ਦੋਸਤੋ, ਪੁਰਾਣੇ ਸਮੇਂ ਦੀ ਗੱਲ ਹੈ। ਅਬਦੁਲ ਨਾਮ ਦਾ ਇੱਕ ਗੁਬਾਰੇ ਵੇਚਣ ਵਾਲਾ ਸੀ, ਜੋ ਰੰਗ ਬਿਰੰਗੇ ਗੁਬਾਰਿਆਂ ਨੂੰ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ। ਉਹ ਆਪਣੇ ਪਿੰਡ ਦੇ ਆਸ-ਪਾਸ ਲੱਗਣ ਵਾਲੇ ਬਾਜ਼ਾਰਾਂ ਅਤੇ ਮੇਲਿਆਂ ਤੇ ਜਾਂਦਾ ਅਤੇ ਗੁਬਾਰੇ ਵੇਚਦਾ। ਬੱਚਿਆਂ ਨੂੰ ਲੁਭਾਉਣ ਦੇ ਲਈ ਉਹ ਆਪਣੇ ਕੋਲ ਤਰ੍ਹਾਂ-ਤਰ੍ਹਾਂ ਦੇ ਗੁਬਾਰੇ ਰੱਖਦਾ, ਜਿਵੇਂ ਕਿ ਲਾਲ, ਪੀਲੇ, ਹਰੇ, ਨੀਲੇ। ਅਤੇ ਜਦੋਂ ਕਦੇ ਉਸ ਨੂੰ ਲੱਗਦਾ ਕਿ ਵਿਕਰੀ ਘੱਟ ਹੋ ਰਹੀ ਹੈ, ਤਾਂ ਉਹ ਝੱਟ ਦੇਣੇ ਇੱਕ ਗੁਬਾਰਾ ਹਵਾ ਵਿੱਚ ਛੱਡ ਦਿੰਦਾ, ਜਿਸ ਨੂੰ ਉੱਡਦਾ ਦੇਖ ਕੇ ਬੱਚੇ ਖੁਸ਼ ਹੋ ਜਾਂਦੇ ਅਤੇ ਗੁਬਾਰੇ ਖਰੀਦਣ ਦੇ ਲਈ ਉਸ ਦੇ ਕੋਲ ਪਹੁੰਚ ਜਾਂਦੇ। ਇਸੇ ਤਰ੍ਹਾਂ ਇੱਕ ਦਿਨ ਉਹ ਬਾਜ਼ਾਰ ਦੇ ਵਿੱਚ ਗੁਬਾਰੇ ਵੇਚ ਰਿਹਾ ਸੀ ਅਤੇ ਵਿਕਰੀ ਵਧਾਉਣ ਦੇ ਲਈ ਵਿੱਚ-ਵਿੱਚ ਗੁਬਾਰੇ ਹਵਾ ਵਿੱਚ ਉਡਾ ਰਿਹਾ ਸੀ। ਉਸ ਦੇ ਆਸ-ਪਾਸ ਬੱਚਿਆਂ ਦੀ ਭੀੜ ਲੱਗੀ ਹੋਈ ਸੀ। ਫਿਰ ਕੁਝ ਦੇਰ ਬਾਅਦ ਜਦੋਂ ਬੱਚਿਆਂ ਦੀ ਭੀੜ ਹਟੀ ਤਾਂ ਅਬਦੁਲ ਦੀ ਨਜ਼ਰ ਪਾਸ ਖੜ੍ਹੇ ਇੱਕ ਛੋਟੇ ਬੱਚੇ ਤੇ ਪਈ। ਉਹ ਛੋਟਾ ਬੱਚਾ ਉਹਨਾਂ ਉੱਡਦੇ ਗੁਬਾਰਿਆਂ ਨੂੰ ਬੜੀ ਹੀ ਜਿਗਿਆਸਾ ਨਾਲ ਦੇਖ ਰਿਹਾ ਸੀ। ਅਬਦੁਲ ਨੇ ਉਸ ਬੱਚੇ ਨੂੰ ਦੇਖਦੇ ਹੋਏ ਇੱਕ ਹੋਰ ਸਫੇਦ ਗੁਬਾਰਾ ਹਵਾ ਵਿੱਚ ਉਡਾ ਦਿੱਤਾ। ਉਹ ਬੱਚਾ ਇਹ ਦੇਖਦੇ ਹੀ ਅਬਦੁਲ ਕੋਲ ਪਹੁੰਚਿਆ ਅਤੇ ਮਾਸੂਮੀਅਤ ਨਾਲ ਬੋਲਿਆ, ਅੰਕਲ, ਅਗਰ ਤੁਸੀਂ ਇਹ ਕਾਲਾ ਗੁਬਾਰਾ ਛੱਡੋਗੇ ਤਾਂ ਕੀ ਇਹ ਵੀ ਉੱਪਰ ਜਾਵੇਗਾ? ਅਬਦੁਲ ਨੇ ਥੋੜ੍ਹੀ ਅਚਰਜ ਨਾਲ ਉਸ ਨੂੰ ਦੇਖਿਆ ਅਤੇ ਬੋਲਿਆ, ਹਾਂ, ਬਿਲਕੁਲ ਜਾਵੇਗਾ। ਗੁਬਾਰੇ ਦਾ ਉੱਪਰ ਜਾਣਾ ਇਸ ਗੱਲ ਤੇ ਨਿਰਭਰ ਨਹੀਂ ਕਰਦਾ ਕਿ ਉਹ ਕਿਹੜੇ ਰੰਗ ਦਾ ਹੈ, ਬਲਕਿ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਉਸ ਦੇ ਅੰਦਰ ਕੀ ਹੈ। ਇਹ ਸੁਣ ਕੇ ਉਹ ਬੱਚਾ ਥੋੜ੍ਹੀ ਦੁਬਿਧਾ ਵਿੱਚ ਪੈ ਗਿਆ। ਤਾਂ ਗੁਬਾਰੇ ਵਾਲੇ ਨੇ ਉਸ ਨੂੰ ਥੋੜ੍ਹਾ ਸਮਝਾਉਂਦੇ ਹੋਏ ਕਿਹਾ ਕਿ ਇਹ ਦੇਖੋ, ਇਸ ਮਸ਼ੀਨ ਵਿੱਚ ਗੈਸ ਭਰੀ ਹੋਈ ਹੈ ਅਤੇ ਇਹ ਗੈਸ ਮੈਂ ਜਿਸ ਵੀ ਗੁਬਾਰੇ ਵਿੱਚ ਭਰਦਾ ਹਾਂ, ਉਹ ਗੁਬਾਰਾ ਉੱਡ ਪਾਉਂਦਾ ਹੈ। ਬੱਚਾ ਇਹ ਸੁਣ ਕੇ ਖੁਸ਼ ਹੋ ਜਾਂਦਾ ਹੈ ਅਤੇ ਅਬਦੁਲ ਤੋਂ ਇੱਕ ਗੁਬਾਰਾ ਖਰੀਦ ਕੇ ਉੱਥੋਂ ਚਲਿਆ ਜਾਂਦਾ ਹੈ। ਅਬਦੁਲ ਵੀ ਮੁਸਕਰਾਉਂਦੇ ਹੋਏ ਅੱਗੇ ਵਧ ਜਾਂਦਾ ਹੈ। ਦੋਸਤੋ, ਸਾਡਾ ਜੀਵਨ ਵੀ ਇਸ ਗੁਬਾਰੇ ਦੀ ਤਰ੍ਹਾਂ ਹੈ। ਸਾਡਾ ਬਾਹਰੀ ਰੂਪ ਕਿਸ ਤਰ੍ਹਾਂ ਦਾ ਵੀ ਹੋਵੇ, ਲੇਕਿਨ ਸਾਡੇ ਅੰਦਰ ਆਉਂਦੇ ਜਾਂਦੇ ਸਾਹਾਂ ਵਿੱਚ ਉਹ ਸੰਭਾਵਨਾਵਾਂ ਹਨ ਜਿਹੜੇ ਵੱਡੇ ਤੋਂ ਵੱਡੇ ਮੁਕਾਮ ਹਾਸਲ ਕਰਨ ਦੀ ਕਾਬਲੀਅਤ ਰੱਖਦੇ ਹਨ। ਸਾਡਾ ਜੀਵਨ ਅਤੇ ਇਹ ਸਾਹ ਬਹੁਤ ਅਮੁੱਲ ਹਨ।